ਮੈਂ ਪਤਾ ਨਹੀਂ ਕਮ ਸੇ ਕਮ ਹਰ ਚੀਜ਼ 50-50 ਸਾਲ ਪੁਰਾਣੀ ਹੋਣੀ ਘੱਟ ਤੋਂ ਘੱਟ।
ਅਲਮਾਰੀ ਕਿੰਨੇ ਸਾਲ ਪੁਰਾਣੀ ਹੈਗੀ? ਓਏ ਹੋਏ ਹੋਏ, 50 ਸਾਲ ਹੈ ਜੀ, 50 ਸਾਲ ਪੁਰਾਣੀਆਂ ਚੀਜ਼ਾਂ ਹੈ ਜੀ ਬੰਦੇ। ਚਲੋ ਜੀ, ਟੂਲ ਆ ਗਿਆ, ਹੁਣ ਟੂਲ ਆਪਾਂ ਕਲੀਅਰ ਕਰਾ ਲਈਏ, ਫਿਰ ਅੱਗੋਂ ਬਣਾਉਂਦੇ ਵੀਡੀਓ ਬਾਅਦ 'ਚ। ਉਹ ਜੀ, ਮੰਜੇ ਵਾਲੀ ਵੀਡੀਓ ਦੇ ਚੱਕਰ ਦੇ ਵਿੱਚ ਨਾ ਟੂਲ ਵਾਲਿਆਂ ਨੇ ਘੇਰ ਲਿਆ, ਕਹਿੰਦੇ ਵੀਡੀਓ ਡਿਲੀਟ ਕਰੋ ਤੇ ਸਾਡੇ ਟੂਲ ਦੀ ਵੀਡੀਓ ਬਣਾਉਂਦੇ ਆ।
ਉਹ ਵੇਖ ਕੇ ਆ ਗਏ।
ਲਓ ਜੀ, ਆਹ ਕੁਰਸੀ ਦੇਖੋ ਜੀ, ਆਹ ਕੁਰਸੀ ਕਿੰਨੇ ਕਿੰਨੇ ਦੇਖੀ ਆ, ਠੀਕ ਹੈ, ਬਹੁਤ ਪੁਰਾਣੀ ਕੁਰਸੀ ਹੈ ਜੀ, ਚੈੱਕ ਕਰੋ। ਮੰਜਾ ਵੀ ਪੁਰਾਣਾ ਹੈ ਤੇ ਕੁਰਸੀ ਵੀ ਪੁਰਾਣੀ ਹੈ।
ਹੁਣ ਇਹੋ ਜਿਹੇ ਮੰਜੇ ਆਉਂਦੇ ਹੀ ਨਹੀਂ।
ਹੁਣ ਇਹੋ ਜਿਹੇ ਮੰਜੇ ਆਉਂਦੇ ਨਹੀਂ ਤੇ ਇਹੋ ਜਿਹੀ ਚੇਅਰ ਵੀ ਨਹੀਂ ਆਉਂਦੀ। ਦੇਖੋ, ਪੁਰਾਣੀ ਸਾਂਭ ਕੇ ਰੱਖੀ ਹੋਈ ਹੈ ਕਿਸੇ ਦਾ ਘਰ ਦਾ ਸਮਾਨ। ਉੱਤੇ ਦੇਖੋ ਡਰਮੀ ਵੀ ਗਈ ਹੈ, ਆਟੇ ਵਾਲੀ ਡਰਮੀ।
ਇੱਧਰ ਜਹਾਜ਼ ਤੇ ਚੜਾਉਣ ਲੱਗੇ,
ਇੱਧਰ ਚੈੱਕ ਕਰ, ਇੱਧਰ ਹਵਾਈ ਅੱਡਾ ਆ ਗਿਆ ਜੀ, ਹਵਾਈ ਅੱਡਾ। ਲਓ ਜੀ, ਸਮਾਨ ਇੱਥੇ ਲੱਦ ਲੈਣਾ ਆਪਾਂ ਹਵਾਈ ਅੱਡੇ ਦੇ ਨਾਂ ਤੇ।
ਉਹ ਉੱਥੇ ਸਮਾਨ ਸਾਰਾ ਲੱਦਣ ਲੱਗੇ।
ਦੇਖੋ, ਚੈੱਕ ਕਰੋ,
ਇਸ ਥੱਲੇ ਗਰਾਊਂਡ ਦੀ ਵੀ ਜਗ੍ਹਾ।
ਕਿਆ ਬਾਤ ਹੈ, ਕਰੇਜ਼ ਬਹੁਤ ਜ਼ਿਆਦਾ ਹੈ ਹਵਾਈ ਅੱਡੇ ਦਾ ਪੂਰਾ। ਅੱਜ ਕੱਲ ਵੈਸੇ ਇਦਾਂ ਦੀਆਂ ਚੀਜ਼ਾਂ ਹੁਣ ਦੇਖਣ ਨੂੰ ਮਿਲਦੀਆਂ ਨਹੀਂ ਹੈ। ਹੈਂ, ਇਹ ਜਿਹੜੀ ਚੀਜ਼ ਲੱਦੀਆਂ ਹੈ, ਜਿਹੜੀ ਸਮਾਨ ਲੱਦਿਆ ਨਾ ਘਰ ਦਾ, ਐਦਾਂ ਸਮਾਨ ਵੈਸੇ ਦਿਖਦਾ ਨਹੀਂ ਹੈ, ਸਾਰਾ ਪੁਰਾਣਾ ਹੀ ਸਮਾਨ ਲੱਦਿਆ ਹੋਇਆ ਕਿਸੇ ਨੇ ਘਰ ਦਾ ਆਪਣਾ।
ਇਹ ਮੰਜੀ ਵਾਨ, ਇਹ ਮੰਜੀ ਵਾਨ ਦੀ ਨਹੀਂ, ਸੁਤਰੀ ਦੀ ਹੈ।
ਇਹ ਚੇਅਰ ਦੇਖੋ ਪੁਰਾਣਾ, ਮੰਜਾ ਦੇਖੋ, ਇਹ ਸੁਥਰੀ ਦਾ ਮੰਜਾ, ਸੁਥਰੀ ਦੀ ਹੈਗੀ ਮੰਜੀ, ਸੂਤਲੀ ਦਾ।
ਇਹ ਸੁਤਰੀ ਦਾ ਚੜਿਆ ਹੈ।
ਅੱਛਾ ਅੱਛਾ, ਕਿਆ ਬਾਤ ਹੈ ਜੀ। ਇੱਧਰ ਚੈੱਕ ਕਰੋ, ਉੱਪਰ ਦੇਖੋ ਆਟੇ ਵਾਲੀ ਡਰਮੀ ਪਈ ਹੋਈ ਹੈ। ਹੈਂ, ਮਤਲਬ ਕਾਫੀ ਸਾਰਾ ਪੁਰਾਣਾ ਸਮਾਨ ਹੀ ਹੈ। ਇੱਕ ਪਿੱਛੇ ਬਹੁਤ ਵਧੀਆ ਹੈ, ਚੈੱਕ ਕਰੋ, ਸਾਰਾ ਸਮਾਨ ਲੱਦਿਆ ਹੋਇਆ ਹੈ। ਇਹ ਸਾਰਾ ਪੁਰਾਣਾ ਹੀ ਲੱਦਿਆ ਹੋਇਆ, ਪਤਾ ਨਹੀਂ ਕਿੱਥੋਂ ਲਿਆਇਆ ਵਾ, ਕਿੱਥੇ ਲੈ ਕੇ ਚੱਲਾ ਵਾ।
ਉੱਪਰ ਸੀੜ੍ਹੀ ਵੀ ਹੈਗੀ ਜਿਹੜੀ ਉਹ ਜਹਾਜ਼ 'ਚ ਲੱਦਣ ਵਾਸਤੇ।
ਸਹੀ ਗੱਲ ਏ। ਦੇਖੋ ਅੱਗੇ ਟੂਲ ਆ ਗਿਆ, ਟੂਲ ਤੇ ਖੜੀ ਹੋਏਗੀ ਗੱਡੀ, ਦੇਖਦੇ ਆ। ਹੈਂ,
ਇਹ ਪੌੜੀ ਹੈਗੀ ਨਾ ਪਈ।
ਆ ਪੌੜੀ ਵੀ ਪਈ ਹੋਈ ਆ, ਪੂਰਾ ਸਮਾਨ ਹੈ। ਇੱਧਰਲੇ ਬੰਨੇ ਪੇਟੀ ਵੀ ਪਈ ਹੋਈ ਹੈ, ਦੇਖੋ ਦੋਸਤੋ, ਇਹ ਪੇਟੀ ਪਈ ਹੋਈ ਹੈ, ਇਹ ਪੇਟੀ, ਮੰਜਾ, ਇਹ ਇੱਕ ਲੰਬੀ ਅਲਮਾਰੀ ਵੀ ਗਈ ਆ, ਅਲਮਾਰੀ ਵੀ ਗਈ ਹੈ।
ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ।
ਲਓ ਜੀ, ਟੂਲ ਆ ਗਿਆ ਇਹ, ਠੀਕ ਹੈ। ਤੇ ਗੱਡੀ ਹੌਲੀ ਹੋ ਗਈ ਤੇ ਤੁਹਾਨੂੰ ਦਿਖਾਣੇ ਆ, ਠੀਕ ਹੈ। ਬਸ ਥੋੜਾ ਚਿਰ ਵੇਟ ਕਰੋ। ਦੇਖੋ ਕਿੱਡਾ ਵਧੀਆ ਹੈ ਨਜ਼ਾਰਾ। ਇਹ ਜਿਹੜੀਆਂ ਕੁਰਸੀਆਂ ਨੇ, ਇਹ ਬੜੀਆਂ ਮਤਲਬ ਚੱਲਦੀਆਂ ਹੁੰਦੀਆਂ ਸੀ ਕਿਸੇ ਟਾਈਮ ਤੇ। ਇਹ ਚੇਅਰ ਬਹੁਤ ਚੱਲਦੀਆਂ, ਹੁਣ ਤੇ ਪਲਾਸਟਿਕ ਦੀਆਂ ਚੱਲਦੀਆਂ ਵਾ।
ਦੱਸ ਅਲਮਾਰੀ ਮੈਂ ਕਿਹਾ ਪਤਾ ਨਹੀਂ ਕਮ ਸੇ ਕਮ
ਅਲਮਾਰੀ ਕਿੰਨੇ ਸਾਲ ਪੁਰਾਣੀ ਹੈਗੀ?
ਹਰ ਚੀਜ਼ 50-50 ਸਾਲ ਪੁਰਾਣੀ ਹੋਣੀ ਘੱਟ ਤੋਂ ਘੱਟ।
ਓਏ ਹੋਏ ਹੋਏ, 50 ਸਾਲ ਹੈ ਜੀ, 50 ਸਾਲ ਪੁਰਾਣੀਆਂ ਚੀਜ਼ਾਂ ਹੈ ਜੀ ਦੱਸਣ ਦੇ, ਠੀਕ ਹੈ ਜੀ।
ਇਹ ਜਿਹਾ ਮੰਜਾ ਹੁਣ ਉਹਨੇ ਨਹੀਂ ਜਾਣਾ ਕਿਸੇ ਕੋਲੋਂ।
ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਮੰਜਾ ਕਿਸੇ ਨੇ ਉਨਾ ਹੀ ਨਹੀਂ ਹੈ, ਪੂਰਾ ਸਾਂਭ ਕੇ ਰੱਖਿਆ ਹੋਇਆ ਇੱਕ ਹਿਸਾਬ ਨਾਲ। ਚਲੋ ਜੀ, ਟੂਲ ਆ ਗਿਆ, ਹੁਣ ਟੂਲ ਆਪਾਂ ਕਲੀਅਰ ਕਰਾ ਲਈਏ, ਫਿਰ ਅੱਗੋਂ ਬਣਾਉਂਦੇ ਵੀਡੀਓ ਬਾਅਦ 'ਚ। ਉਹ ਜੀ, ਮੰਜੇ ਵਾਲੀ ਵੀਡੀਓ ਦੇ ਚੱਕਰ ਦੇ ਵਿੱਚ ਨਾ ਟੂਲ ਵਾਲਿਆਂ ਨੇ ਘੇਰ ਲਿਆ, ਕਹਿੰਦੇ ਵੀਡੀਓ ਡਿਲੀਟ ਕਰੋ ਤੇ ਸਾਡੇ ਟੂਲ ਦੀ ਵੀਡੀਓ ਬਣਾਉਂਦੇ ਆ। ਮੈਂ ਕਿਹਾ ਭਰਾ ਮੇਰਿਆ, ਟੂਲ ਦੀ ਵੀਡੀਓ ਥੋੜੀ ਤੇਰੇ ਬਣਾਉਂਦੇ ਆਪਾਂ, ਆਪਾਂ ਨੇ ਬਣਾਤੇ ਦਿਖਾਉਂਦੇ ਸੀ, ਪੁਰਾਣਾ ਮੰਜਾ ਚੈੱਕ ਕਰੋ। ਹੈ ਅੱਜ ਕੱਲ ਇਦਾਂ ਦੇ ਮੰਜੇ, ਇਦਾਂ ਦੀ ਚੇਅਰ, ਇਦਾਂ ਦਾ ਸਮਾਨ ਕਿਤੇ ਦੇਖਣ ਨੂੰ ਮਿਲਦਾ ਨਹੀਂ ਹੈ। ਤਾਂ ਟੂਲ ਵਾਲੇ ਵੀ ਨਾ ਯਾਰ ਬਾਈ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈਗਾ ਇਹਨਾਂ ਦਾ। ਹੈ ਦੱਸੋ, ਸਿੱਧਾ ਲੜਾਈ ਨੂੰ ਪੈਂਦਾ ਏ। ਮੈਂ ਡਿਲੀਟ ਨਹੀਂ ਕਰਨੀ ਵੀਡੀਓ, ਮੈਂ ਤੇ ਬਣਾਉਂਦਾ ਨਹੀਂ ਬਣਾਉਂਦਾ। ਚੈੱਕ ਕਰੋ, ਇਹ ਜਾਂਦੀ ਵੀ ਗੱਡੀ। ਐ ਬਈ, ਇਹ ਤਾਂ ਸਮਾਨ ਵਿਖਾਉਂਦੇ ਕਿ ਦੇਖੋ ਸਮਾਨ, ਦੇਖੋ ਕਿੰਨਾ ਪੁਰਾਣਾ ਸਮਾਨ ਹੈ, ਲੱਦ ਕੇ ਲੈ ਕੇ ਜਾ ਰਿਹਾ ਆਟੋ। ਇਹ ਟੂਲ ਵਾਲੇ ਵੀ ਨਾ, ਮੈਂ ਚੋ ਅੰਮ੍ਰਿਤਸਰ ਟੂਲ ਵਾਲੇ ਆ। ਚਲੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੇ ਵਧੀਆ ਲੱਗੀ ਤੇ, ਠੀਕ ਹੈ, thank you.